ਕੱਲ੍ਹ ਤੁਹਾਡੇ ਨਾਲ ਸਾਂਝਾ ਕੀਤਾ ਸੀ ਵੀ ਯੂਟਾ ਸਟੇਟ ਦੇ ਵਿੱਚ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦੇ ਸੰਬੰਧ ਦੇ ਵਿੱਚ ਰਿਕੋਗਨਾਈਜ਼ ਕੀਤਾ ਗਿਆ ਸੀ ਸਟੇਟ ਵੱਲੋਂ ਉਹਨਾਂ ਦੀ ਸ਼ਹਾਦਤ ਨੂੰ। ਤੇ ਕੱਲ੍ਹ ਦੋ ਹੋਰ ਖਬਰਾਂ ਆਈਆਂ ਵੀ ਇੱਕ ਸਿਟੀ ਆਫ ਫਰੀਮੌਂਟ ਨੇ ਸਿੱਖ ਐਪਰੀਸ਼ੀਏਸ਼ਨ ਮੰਥ, ਜਿਹੜਾ ਨਵੰਬਰ ਦਾ ਮਹੀਨਾ, ਉਸ ਨੂੰ ਡਿਕਲੇਅਰ ਕੀਤਾ ਹੈਗਾ। ਫਰੀਮੌਂਟ ਦੇ ਮੇਅਰ ਰਾਜ ਸਲਵਾਨ ਤੇ ਹੋਰ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਆ ਸਿਟੀ ਹਾਲ ਦੇ ਵਿੱਚ ਪਹੁੰਚੇ ਹੋਏ ਸੀ। ਉਹਨਾਂ ਨੇ ਜਿਹੜਾ ਪ੍ਰੋਕਲੇਮੇਸ਼ਨ ਵੀ ਜਿਹੜਾ ਦਿੱਤਾ ਹੈਗਾ, ਜਿਹੜੇ ਸਿੱਖ ਜਿਹੜੇ ਉੱਥੇ ਪਹੁੰਚੇ ਹੋਏ ਸੀ। ਸੋ ਉਹਨਾਂ ਸਾਰਿਆਂ ਦਾ ਧੰਨਵਾਦ। ਇਸ ਤੋਂ ਬਿਨਾਂ ਸਟੈਨਿਸਲਸ ਕਾਉਂਟੀ ਤੋਂ ਖਬਰ ਆ ਰਹੀ ਹੈ। ਸਟੈਨਿਸਲਸ ਕਾਉਂਟੀ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਨੈਸ਼ਨਲ ਸਿੱਖ ਅਵੇਅਰਨੈਸ ਮੰਥ ਜਿਹੜਾ ਨਵੰਬਰ ਦਾ ਆ, ਉਸ ਨੂੰ ਰਿਕੋਗਨਾਈਜ਼ ਕੀਤਾ ਹੈਗਾ। ਉੱਥੇ ਦੇ ਸੁਪਰਵਾਈਜ਼ਰ ਮਨੀ ਗਰੇਵਾਲ ਤੇ ਹੋਰ ਜਿਹੜੇ ਚੈਂਸ ਏ ਕੌਂਡਿਟ ਸਟੈਨਿਸਲਸ ਕਾਉਂਟੀ ਦੇ ਸੁਪਰਵਾਈਜ਼ਰ ਜੋ ਡਿਸਟ੍ਰਿਕਟ 5 ਤੋਂ ਹੈਗੇ ਆ, ਉਹ ਉੱਥੇ ਪਹੁੰਚੇ ਹੋਏ ਸੀ। ਉਸ ਤੋਂ ਬਿਨਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਆ, ਉਹ ਵੀ ਜਿਹੜੇ ਆ ਉੱਥੇ ਪਹੁੰਚੇ ਹੋਏ ਸੀ ਇਸ ਰਿਕੋਗਨੀਸ਼ਨ ਦੇ ਵਿੱਚ ਜਿਹੜਾ ਉਸ ਨੂੰ ਐਪਰੀਸ਼ੀਏਟ ਕਰਨ ਦੇ ਲਈ। ਸੋ ਸਾਰੇ ਹੀ ਉਹਨਾਂ ਦਾ ਧੰਨਵਾਦ, ਜਿੱਥੇ ਜਿੱਥੇ ਵੀ ਆਪਣੇ ਸਿੱਖ ਭੈਣ ਭਰਾ ਆ, ਇਹ ਸਾਰੀਆਂ ਕੋਸ਼ਿਸ਼ਾਂ ਕਰਦੇ ਆ, ਚਾਹੇ ਕੋਈ ਵੀ ਜਿਹੜਾ ਸ਼ਹਿਰ ਹੋਵੇ, ਕੋਈ ਵੀ ਜਿਹੜੇ ਕਾਉਂਟੀ ਹੋਵੇ, ਸਟੇਟ ਹੋਵੇ, ਸੋ ਉਹਨਾਂ ਸਾਰਿਆਂ ਦਾ ਧੰਨਵਾਦ।
ਨਿਊਯਾਰਕ ਦੇ ਵਿੱਚ ਵੀ ਬੀਤੇ ਦਿਨੀ ਜਿਹੜਾ ਹਰਜੋਤ ਸਿੰਘ ਜੀ, California ਦਾ ਜਿਹੜਾ ਸ਼ਹਿਰ ਆ, ਫਰੀਮੌਂਟ ਦੇ ਨਜ਼ਦੀਕ ਹੀ ਆ, ਉੱਥੇ ਵੀ ਸਿੱਖ ਜਿਹੜਾ ਅਵੇਅਰਨੈਸ ਮੰਥ ਆ, ਉਸ ਦੇ ਤੌਰ ਦੇ ਉੱਤੇ ਜਿਹੜਾ ਉਹ ਉਹਨਾਂ ਨੂੰ ਮਾਨਤਾ ਜਿਹੜਾ ਪ੍ਰੋਕਲੇਮ ਕੀਤਾ ਗਿਆ ਆ। ਤੇ ਕੱਲ ਨੂੰ I think ਜਿਹੜੇ ਆਪਣੇ ਦੱਸਿਆ ਜਾ ਰਿਹਾ ਆ ਵੀ ਫਰੈਜ਼ਨੋ ਦੇ ਵਿੱਚ ਇੱਥੇ ਦੀ ਜਿਹੜੀ ਸਿਟੀ ਕੌਂਸਲ ਆ, ਉਹਨਾਂ ਨੇ ਵੀ ਜਿਹੜਾ ਆ ਇਸ ਦੇ ਵਿੱਚ ਜਿਹੜਾ ਉਹ ਕੀਤਾ ਆ, ਉਹਨਾਂ ਨੇ ਕੱਲ ਐਪਰੀਸ਼ੀਏਟ ਜਿਹੜਾ ਉਹ ਕਰਨਾ, ਪ੍ਰੋਕਲੇਮ ਕਰਨਾ ਹੈ 20 ਤਰੀਕ ਨੂੰ, ਕੱਲ 1:30 ਵਜੇ ਦਾ ਜਿਹੜਾ ਉਹ ਟਾਈਮ ਆ 20 ਨਵੰਬਰ ਨੂੰ। ਤੇ ਜਿਹੜੇ ਹਰਜਿੰਦਰ ਸੈਣੀ ਆ ਉੱਥੇ Punjabi ਲੀਏਜ਼ਾਨ, ਉਹਨਾਂ ਦੇ ਮੈਸੇਜ ਜਿਹੜੇ ਉਹ ਸਾਰਿਆਂ ਨੂੰ ਪਹੁੰਚ ਰਹੇ ਆ। ਤੇ ਕਹਿੰਦੇ ਵੀ ਲੋਕਲ ਗੁਰਦੁਆਰਾ ਤੇ ਸਿੱਖ ਨਾਨ ਪ੍ਰੋਫਿਟ ਗਰੁੱਪਸ ਆ, ਉਹਨਾਂ ਨੂੰ ਸਰਟੀਫਿਕੇਟ ਵੀ ਜਿਹੜੇ ਉਹ ਦਿੱਤੇ ਜਾਣਗੇ। ਤੇ ਜਿਹੜੇ ਆ ਕੱਲ ਨੂੰ ਫਰੈਜ਼ਨੋ ਸਿਟੀ ਜਿਹੜੇ ਹਾਲ ਦੇ ਵਿੱਚ, ਮੇਅਰ ਆਫਿਸ ਦੇ ਵਿੱਚ, ਜਿਹੜਾ ਸਿਟੀ ਹਾਲ ਦੇ ਵਿੱਚ 20 ਤਰੀਕ ਨੂੰ, 20 ਨਵੰਬਰ ਨੂੰ 1:30 ਵਜੇ ਦੁਪਹਿਰ ਨੂੰ ਉੱਥੇ ਆਊਗਾ। ਸੋ ਵੱਧ ਤੋਂ ਵੱਧ ਲੋਕ ਵੀ ਜਿਹੜੇ ਇੱਥੇ ਫਰੈਜ਼ਨੋ ਵਾਲੇ ਵੀ ਉੱਥੇ ਜ਼ਰੂਰ ਪਹੁੰਚਣ। ਸੋ ਇਹ ਬਹੁਤ ਚੰਗੀ ਜਿਹੜੀ ਇਹ ਗੱਲ ਆ, ਸਿੱਖਾਂ ਨੂੰ ਐਪਰੀਸ਼ੀਏਟ ਜਿਹੜਾ ਉਹ ਕੀਤਾ ਜਾ ਰਿਹਾ ਹੈ ਤੇ ਉਹ ਜਿਹੜੀ ਉਹ ਚੰਗੀ ਗੱਲ ਆ। ਤੇ ਅਕਸਰ ਹੀ ਨਵੰਬਰ ਮਹੀਨੇ ਦੇ ਵਿੱਚ ਆਪਾਂ ਦੇਖਦੇ ਹਾਂ ਵੀ California ਤੇ ਅਮਰੀਕਾ ਭਰ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੀਆਂ ਸਿਟੀਜ਼ ਦੇ ਵਿੱਚ, ਕਾਉਂਟੀਜ਼ ਦੇ ਵਿੱਚ, ਬੀਤੇ ਦਿਨੀ ਫਰੈਜ਼ਨੋ ਕਾਉਂਟੀ ਦੇ ਸੁਪਰਵਾਈਜ਼ਰ ਨੇ ਵੀ ਇਸ ਮਹੀਨੇ ਨੂੰ ਜਿਹੜਾ ਸਿੱਖ ਹੈਰੀਟੇਜ ਅਵੇਅਰਨੈਸ ਮੰਥ ਦੇ ਤੌਰ ਦੇ ਉੱਤੇ ਮਾਨਤਾ ਜਿਹੜੀ ਉਹ ਦਿੱਤੀ ਸੀਗੀ। ਸੋ ਇਸੇ ਤਰੀਕੇ ਦੇ ਨਾਲ ਹੋਰ ਥਾਵਾਂ ਦੇ ਉੱਤੇ ਵੀ ਜਿਹੜਾ ਇਹ ਕੰਮ ਚੱਲ ਰਿਹਾ। ਮੈਂ ਦੇਖ ਰਿਹਾ ਸੀਗਾ ਵੀ ਥੋੜ੍ਹੇ ਦਿਨ ਪਹਿਲਾਂ ਜਿਹੜੇ ਸਿੱਖ ਕਮਿਊਨਿਟੀ ਦੇ ਜਿਹੜੇ ਆਪਣੇ Punjabi ਨੇ, ਜਿਹੜੇ ਆ ਸਿੱਖ ਨੇ, ਉਹ ਕਰਮਨ ਸਿਟੀ ਪੁਲਿਸ ਵਾਲਿਆਂ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਜਿਹੜੀ ਉਹ ਕੀਤੀ ਆ ਤੇ ਉਹਨਾਂ ਨੇ ਕੁਝ ਰਾਸ਼ੀ ਜਿਹੜੀ ਆ ਬੱਚਿਆਂ ਨੂੰ ਜਿਹੜੀ ਉਹ ਦਾਨ ਦੇ ਰੂਪ ਦੇ ਵਿੱਚ ਦੇਣ ਦੇ ਲਈ, ਉਹਨਾਂ ਗਿਫਟਸ ਦੇ ਲਈ, ਜਿਹੜੀ ਅਕਸਰ ਹੀ ਇਹਨਾਂ ਦਿਨਾਂ ਦੇ ਵਿੱਚ ਡਰਾਈਵਸ ਜਿਹੜੀਆਂ ਚੱਲਦੀਆਂ ਆ, ਉਹ ਕੀਤੀਆਂ ਜਿਹੜੀਆਂ ਉਹ ਜਾ ਰਹੀਆਂ ਆ। ਆਪਾਂ ਪਿਛਲੇ ਦਿਨਾਂ 'ਚ ਵੀ ਹਰਜੋਤ ਸਿੰਘ ਜੀ ਗੱਲ ਕੀਤੀ ਸੀਗੀ ਵੀ ਇਹ ਮੌਕਾ ਆ ਸਿੱਖ ਸੰਸਥਾਵਾਂ ਦੇ ਲਈ, ਸਿੱਖ ਗੁਰੂ ਘਰਾਂ ਦੇ ਲਈ ਵੀ ਇਦਾਂ ਦੀਆਂ ਜਿਹੜੀਆਂ ਡਰਾਈਵਸ ਕਰਕੇ ਇੱਥੇ ਅਮਰੀਕਨ ਲੋਕਾਂ ਦੇ ਨਾਲ ਜਿਹੜਾ ਉਹ ਖੜਨ ਦੇ ਲਈ ਚੀਜ਼ਾਂ ਜਿਹੜੀਆਂ ਉਹ ਜ਼ਰੂਰ ਕੀਤੀਆਂ ਜਾਣ। ਫਰੈਜ਼ਨੋ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਵੀ ਜਿਹੜਾ ਪੋਲੀਵਰ ਹਾਊਸ ਹੁੰਦਾ ਆ, ਉੱਥੇ ਅਕਸਰ ਸਾਲਾਨਾ ਜਿਹੜਾ ਆ ਉਹ ਸਮਾਗਮ ਕੀਤਾ ਜਾਂਦਾ ਹੈ ਗੁਰੂ ਨਾਨਕ ਦੇਵ ਜੀ ਦੇ, ਖਾਸ ਕਰਕੇ ਗੁਰਪੁਰਬ ਦੇ ਸੰਬੰਧ ਦੇ ਵਿੱਚ। ਇਸ ਵਾਰ ਪਤਾ ਨਹੀਂ ਹੋਇਆ ਆ ਜਾਂ ਨਹੀਂ, ਪਰ ਇਹ ਆ ਵੀ ਇਦਾਂ ਜਿਹੜਾ ਉਹ ਕੀਤਾ ਜਾਂਦਾ ਰਿਹਾ ਆ। ਮੁਲਕ ਦੇ ਵਿੱਚ ਵੀ ਹੋਰ ਥਾਵਾਂ ਦੇ ਉੱਤੇ ਵੀ ਜਿਹੜੀਆਂ ਡਰਾਈਵਸ ਆ ਜਿਹੜੇ ਸਿੱਖਾਂ ਨੂੰ, ਪੰਜਾਬੀਆਂ ਨੂੰ ਜਿਹੜੀਆਂ ਆ ਆਪਣੇ ਅਮਰੀਕਨ ਭੈਣ ਭਾਈਆਂ ਦੇ ਲਈ ਜਿਹੜੀਆਂ ਉਹ ਨਾਲ ਦੇ ਨਾਲ ਕਰਨੀਆਂ ਜਿਹੜੀਆਂ ਉਹ ਜ਼ਰੂਰ ਚਾਹੀਦੀਆਂ ਹੈਗੀਆਂ। ਹੁਣ ਹਰਜੋਤ ਸਿੰਘ ਜੀ ਦੇਖੋ, ਆਪਾਂ ਇਹ ਜਿਹੜੀ ਚੀਜ਼ ਦੱਸ ਰਹੇ ਹਾਂ ਵੀ ਆਪਾਂ ਜਿਸ ਮੁਲਕ ਨੂੰ ਆਪਾਂ ਚੂਜ਼ ਕੀਤਾ, ਇੱਥੇ ਆਏ ਆ, ਆ ਕੇ ਇੱਥੇ ਵਸੇ ਆ, ਆਪਣੇ ਪਰਿਵਾਰਾਂ ਨੂੰ ਇੱਥੇ ਸੈੱਟ ਕੀਤਾ ਆ, ਉਹ ਸਾਰਾ ਕੁਝ ਜਿਹੜਾ ਉਹ ਹੋਇਆ ਆ।